ਮੇਰੇ ਘਰ ਦੇ ਮੇਰੇ ਲਈ ਰਿਸ਼ਤਾ ਵੇਖ ਰਹੇ ਸੀ। ਮੇਰੇ ਡੈਡੀ ਥੋੜ੍ਹਾ ਜ਼ਮੀਨ ਵੱਲ ਜਾਂਦੇ ਸੀ। ਡੈਡੀ ਕਹਿੰਦੇ ਸੀ ਕਿ ਜ਼ਮੀਨ ਵਾਲਾ ਮੁੰਡਾ ਲੱਭਾਂਗੇ, ਪਰ ਮੈਨੂੰ ਐਸ਼ ਭਰੀ ਜ਼ਿੰਦਗੀ ਚਾਹੀਦੀ ਸੀ। ਮੈਨੂੰ ਪਤਾ ਸੀ ਜ਼ਮੀਨਾਂ ਵਾਲੇ ਮੁੰਡੇ ਜੋ ਪਿੰਡ ਵਿੱਚ ਰਹਿੰਦੇ ਆ, ਉਹ ਘੱਟ ਹੀ ਐਸ਼ ਕਰਾਉਂਦੇ ਆ। ਸਾਰੇ ਤਾਂ ਪਰਿਵਾਰ ਇਸ ਤਰ੍ਹਾਂ ਦੇ ਨਹੀਂ ਹੁੰਦੇ ਜੋ ਘੁੰਮਣ ਫਿਰਨ ਜਾਂਦੇ ਆ। ਮੈਨੂੰ ਚਾਹੀਦਾ ਸੀ ਕੋਈ ਸ਼ਹਿਰੂ ਜਿਹਾ ਮੁੰਡਾ ਜੋ ਮੈਨੂੰ ਘੁਮਾਵੇ ਫਿਰਾਵੇ ਤੇ ਐਸ਼ ਕਰਾਵੇ, ਪਰ ਡੈਡੀ ਕਹਿੰਦੇ ਸੀ ਕਿ ਸ਼ਹਿਰੀਆਂ ਨਾਲ ਆਪਣੀ ਮੱਤ ਨਹੀਂ ਮਿਲਦੀ। ਪਰ ਮੈਨੂੰ ਸ਼ਹਿਰ ਵਿੱਚ ਰਹਿਣ ਵਿੱਚ ਬੜਾ ਇੰਟਰਸਟ ਸੀ, ਮੈਂ ਸ਼ਹਿਰੀ ਮੁੰਡਾ ਚਾਹੁੰਦੀ ਸੀ। ਡੈਡੀ ਕਹਿੰਦੇ ਸੀ ਕੋਈ ਗੱਲ ਨਹੀਂ, ਜੋ ਤੇਰੇ ਕਰਮਾਂ ਵਿੱਚ ਹੋਇਆ ਤੈਨੂੰ ਮਿਲ ਜੂਗਾ। ਪੜ੍ਹੀ ਲਿਖੀ ਹੋਣ ਕਰਕੇ ਮੈਨੂੰ ਕਈ ਲੋਕ ਰਿਸ਼ਤਾ ਕਰਵਾਉਂਦੇ ਸੀ, ਪਰ ਮੈਨੂੰ ਕੋਈ ਵੀ ਪਸੰਦ ਨਹੀਂ ਆਉਂਦਾ ਸੀ, ਕਿਉਂਕਿ ਮੈਂ ਵੀ ਆਪਣੇ ਸਟੇਟਸ ਦਾ ਮੁੰਡਾ ਚਾਹੁੰਦੀ ਸੀ। ਜ਼ਮੀਨ ਵਾਲੇ ਮੁੰਡੇ ਘੱਟ ਪੜ੍ਹੇ ਲਿਖੇ ਮਿਲਦੇ ਸੀ, ਇਸ ਕਰਕੇ ਮੈਂ ਸ਼ਹਿਰ ਦੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਆਪਣੀ ਲਾਈਫ ਸੈੱਟ ਕਰਨਾ ਚਾਹੁੰਦੀ ਸੀ, ਕਿਉਂਕਿ ਸ਼ਹਿਰ ਦੇ ਮੁੰਡੇ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ। ਮੇਰੀ ਸਕੀ ਚਾਚੀ ਦੇ ਸਾਰੇ ਰਿਸ਼ਤੇਦਾਰ ਹੀ ਸ਼ਹਿਰ ਵਿੱਚ ਜ਼ਿਆਦਾ ਰਹਿੰਦੇ ਸੀ ਤੇ ਪੜ੍ਹੇ ਲਿਖੇ ਵੀ ਜ਼ਿਆਦਾ ਸੀ। ਚਾਚੀ ਨੇ ਜਦੋਂ ਰਿਸ਼ਤੇ ਦੀ ਦੱਸ ਪਾਈ ਤਾਂ ਡੈਡੀ ਕਹਿਣ ਲੱਗਿਆ, ਤੇਰੀ ਚਾਚੀ ਤਾਂ ਆਪ ਕੰਮ ਨਹੀਂ ਕਰਦੀ, ਇਹੋ ਜਿਹੇ ਨਿਕੰਮੇ ਰਿਸ਼ਤੇ ਲੱਭ ਦੂਗੀ। ਇਸ ਤਰ੍ਹਾਂ ਚਾਚੀ ਦਾ ਮਜ਼ਾਕ ਉਡਾਉਂਦੇ ਸੀ। ਚਾਚਾ ਚਾਚੀ ਸਾਡੇ ਨਾਲੋਂ ਅਲੱਗ ਰਹਿੰਦੇ ਸੀ, ਪਰ ਸਾਡੇ ਨਾਲ ਉਹਨਾਂ ਦਾ ਵਰਤਾਓ ਵਧੀਆ ਸੀ। ਚਾਚੀ ਕੰਮ ਘੱਟ ਹੀ ਕਰਦੀ ਸੀ, ਸਾਰਾ ਦਿਨ ਚਾਚੇ ਤੋਂ ਹੀ ਕੰਮ ਕਰਵਾਉਂਦੀ ਸੀ। ਇਸ ਕਰਕੇ ਡੈਡੀ ਉਹਨੂੰ ਘੱਟ ਹੀ ਪਸੰਦ ਕਰਦੇ ਸੀ। ਡੈਡੀ ਤਾਂ ਕੰਮ ਵਾਲੇ ਬੰਦੇ ਨੂੰ ਜ਼ਿਆਦਾ ਪਸੰਦ ਕਰਦੇ ਸੀ। ਚਾਚੇ ਨੂੰ ਤਾਂ ਸਾਰਾ ਦਿਨ ਚਾਚੀ ਅੱਗੇ ਲਾਈ ਰੱਖਦੀ ਸੀ। ਪਰ ਮੈਨੂੰ ਉਹ ਰਿਸ਼ਤਾ ਮਨਜ਼ੂਰ ਸੀ, ਕਿਉਂਕਿ ਮੈਂ ਤਾਂ ਇਹੋ ਜਿਹਾ ਰਿਸ਼ਤਾ ਹੀ ਚਾਹੁੰਦੀ ਸੀ, ਪੜ੍ਹੇ ਲਿਖੇ ਤੇ ਸ਼ਹਿਰੂ ਲੋਕ ਚਾਹੁੰਦੀ ਸੀ। ਚਾਚੀ ਨੇ ਦੱਸਿਆ ਕਿ ਮੁੰਡਾ ਬੈਂਕ 'ਚ ਲੱਗਿਆ ਹੋਇਆ ਆ, ਬੇਸ਼ੱਕ ਪ੍ਰਾਈਵੇਟ ਜੋਬ ਕਰਦਾ ਆ, ਪਰ ਜੋਬ ਤਾਂ ਜੋਬ ਹੀ ਹੁੰਦੀ ਆ, ਹੌਲੀ ਹੌਲੀ ਸਰਕਾਰੀ ਵੀ ਲੈ ਲੂਗਾ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਮੈਨੂੰ ਤਾਂ ਰਿਸ਼ਤਾ ਠੀਕ ਲੱਗਾ, ਡੈਡੀ ਤੁਸੀਂ ਇੱਕ ਵਾਰ ਜਾ ਕੇ ਵੇਖ ਆਓ। ਮੇਰੇ ਜ਼ਿਆਦਾ ਕਹਿਣ 'ਤੇ ਡੈਡੀ ਮੁੰਡੇ ਦਾ ਘਰ-ਬਾਰ ਵੇਖਣ ਲਈ ਚਲੇ ਗਏ। ਜਦੋਂ ਡੈਡੀ ਘਰ ਵਾਪਸ ਆਏ, ਡੈਡੀ ਕਹਿਣ ਲੱਗੇ, ਬੇਸ਼ੱਕ ਮੁੰਡਾ ਨੌਕਰੀ ਕਰਦਾ ਪਰ ਬੜਾ ਭੀੜਾ ਤੇ ਛੋਟਾ ਜਿਹਾ ਘਰ ਆ, ਮੈਨੂੰ ਤਾਂ ਉਹਦਾ ਘਰ ਬਿਲਕੁਲ ਚੰਗਾ ਨਹੀਂ ਲੱਗਾ। ਮੈਂ ਡੈਡੀ ਨੂੰ ਕਿਹਾ ਕਿ ਮੈਂ ਰਹਿਣਾ ਆ, ਤੁਹਾਨੂੰ ਕੀ ਆ? ਡੈਡੀ ਕਹਿਣ ਲੱਗੇ, ਕੱਲ੍ਹ ਨੂੰ ਚਾਰ ਰਿਸ਼ਤੇਦਾਰ ਜਾਣਗੇ ਤਾਂ ਕੀ ਕਹਿਣਗੇ, ਇਹ ਛੋਟੇ ਜਿਹੇ ਘਰ ਵਿੱਚ ਕੁੜੀ ਵਿਆਹ ਦਿੱਤੀ। ਇਸ ਤਰ੍ਹਾਂ ਡੈਡੀ ਬਹਿਸ ਕਰਨ ਲੱਗੇ। ਸਾਡਾ ਘਰ ਖੁੱਲ੍ਹਾ ਡੁੱਲ੍ਹਾ ਸੀ, ਇਸ ਕਰਕੇ ਡੈਡੀ ਨੂੰ ਤਾਂ ਉਹ ਘਰ ਬੜਾ ਛੋਟਾ ਜਿਹਾ ਲੱਗ ਰਿਹਾ ਸੀ। ਮੈਂ ਡੈਡੀ ਨੂੰ ਕਿਹਾ, ਉਹ ਛੋਟੇ ਜਿਹੇ ਘਰ ਦੀ ਕੀਮਤ ਆਪਣੇ ਘਰ ਨਾਲੋਂ ਕਿਤੇ ਜ਼ਿਆਦਾ ਹੋਊਗੀ, ਕਿਉਂਕਿ ਉਹ ਸ਼ਹਿਰ ਵਿੱਚ ਜਗ੍ਹਾ ਆ। ਡੈਡੀ ਕਹਿਣ ਲੱਗੇ, ਜੋ ਵੀ ਆ, ਮੈਂ ਤਾਂ ਆਪਣੇ ਵਰਗੇ ਬੰਦੇ ਹੀ ਲੱਭੂੰਗਾ, ਖੁੱਲ੍ਹੇ ਡੁੱਲੇ ਘਰ ਹੋਣ, ਖੁੱਲ੍ਹੀਆਂ ਜ਼ਮੀਨਾਂ ਹੋਣ। ਮੈਂ ਆਪਣੇ ਡੈਡੀ ਨੂੰ ਕਿਹਾ, ਡੈਡੀ ਮੈਨੂੰ ਨਹੀਂ ਪਤਾ, ਮੈਨੂੰ ਜੋਬ ਵਾਲਾ ਮੁੰਡਾ ਹੀ ਚਾਹੀਦਾ ਤੇ ਸ਼ਹਿਰ ਵਿੱਚ ਹੀ ਮੈਂ ਵਿਆਹ ਕਰਵਾਉਣਾ। ਮੰਮੀ ਕਹਿਣ ਲੱਗੀ, ਜਦ ਇਹਨੂੰ ਕੋਈ ਪ੍ਰੋਬਲਮ ਨਹੀਂ ਆ, ਤੂੰ ਕਾਹਤੋਂ ਐਵੇਂ ਲੱਗਿਆ ਆ?
ਮੰਮੀ ਦੇ ਕਹਿਣ ਤੇ ਡੈਡੀ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਤੇ ਮੈਂ ਇਸ ਗੱਲ ਤੋਂ ਬੜੀ ਖੁਸ਼ ਸੀ। ਮੁੰਡੇ ਦੀ ਫੋਟੋ ਮੈਂ ਵੇਖ ਲਈ ਸੀ। ਡੈਡੀ ਕਹਿੰਦੇ ਸੀ ਇੱਕ ਵਾਰ ਤੁਹਾਨੂੰ ਦੋਵਾਂ ਨੂੰ ਆਹਮੋ ਸਾਹਮਣੇ ਵਿਖਾ ਦਿੰਨੇ ਆ। ਮੈਂ ਕਿਹਾ ਨਹੀਂ ਡੈਡੀ, ਮੈਨੂੰ ਤਾਂ ਕੋਈ ਲੋੜ ਨਹੀਂ, ਮੈਨੂੰ ਤਾਂ ਮੁੰਡਾ ਫੋਟੋ ਵੇਖਣ ਸਾਰ ਹੀ ਪਸੰਦ ਆ ਗਿਆ ਸੀ। ਮੁੰਡੇ ਦੀ ਭੈਣ ਵੀ ਕੈਨੇਡਾ ਵਿੱਚ ਸੀ, ਭੈਣ ਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਸੀ। ਮੈਂ ਇਸ ਗੱਲ ਤੋਂ ਬੜੀ ਖੁਸ਼ ਸੀ। ਮੈਂ ਤਾਂ ਇਹੀ ਸੋਚਦੀ ਸੀ ਕਿ ਚੱਲ ਕਦੇ ਨਾ ਕਦੇ ਉਹ ਸਾਨੂੰ ਵੀ ਬਾਹਰ ਘੁਮਾ ਦੂਗੀ, ਕਦੇ ਨਾ ਕਦੇ ਬੰਦਾ ਗੇੜਾ ਕੱਢ ਹੀ ਆਉਂਦਾ। ਸਾਡਾ ਰਿਸ਼ਤਾ ਪੱਕਾ ਹੋ ਗਿਆ ਸੀ, ਮੈਂ ਬੜੀ ਖੁਸ਼ ਸੀ। ਮੇਰਾ ਵਿਆਹ ਵੀ ਜਲਦੀ ਹੋਣ ਵਾਲਾ ਸੀ। ਮੁੰਡਾ ਸਰਕਾਰੀ ਨੌਕਰੀ ਕਰਦਾ ਸੀ। ਮੈਂ ਹਰ ਇੱਕ ਕੋਲ ਇਹ ਗੱਲ ਦੱਸਦੀ ਰਹਿੰਦੀ ਸੀ, ਕਿਉਂਕਿ ਅਸਲ 'ਚ ਮੈਂ ਆਪਣੀ ਬੜੀ ਹਵਾ ਜਿਹੀ ਕਰਦੀ ਸੀ। ਵਿਆਹ ਵੀ ਸਾਡਾ ਰੱਖ ਦਿੱਤਾ ਸੀ, ਪਰ ਡੈਡੀ ਕਹਿੰਦੇ ਸੀ ਕਿ ਇੰਨੀ ਜਲਦੀ ਵਿਆਹ ਨੂੰ ਅਜੇ ਕੀ ਆ, ਵਿਆਹ ਥੋੜ੍ਹਾ ਟਾਈਮ ਰੁਕ ਕੇ ਕਰ ਲਵਾਂਗੇ, ਨਾਲੇ ਮੁੰਡਾ ਕੁੜੀ ਆਪਸ ਵਿੱਚ ਓਨਾ ਟਾਈਮ ਫੋਨ 'ਤੇ ਗੱਲ ਕਰ ਲੈਂਦੇ ਆ, ਪਤਾ ਲੱਗ ਜਾਂਦਾ ਕਿ ਕਿੱਦਾਂ ਦਾ ਸੁਭਾਅ ਆ। ਪਰ ਮੈਨੂੰ ਵਿਆਹ ਦੀ ਬੜੀ ਜਲਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਨੌਕਰੀ ਵਾਲਾ ਮੁੰਡਾ ਮੇਰੇ ਹੱਥੋਂ ਜਾਵੇ। ਇਸ ਕਰਕੇ ਮੈਨੂੰ ਜਲਦੀ ਵਿਆਹ ਕਰਨ ਵਿੱਚ ਕੋਈ ਪ੍ਰੋਬਲਮ ਨਹੀਂ ਸੀ। ਫਿਰ ਮੈਂ ਆਪਣੀ ਮੰਮੀ ਨੂੰ ਇਹ ਗੱਲ ਸਮਝਾਈ ਕਿ ਕੀ ਪਤਾ ਹੁੰਦਾ ਅੱਜ ਕੱਲ੍ਹ ਲੋਕਾਂ ਦਾ, ਅਗਲਾ ਕਦੋਂ ਮੁੱਕਰ ਜਾਵੇ, ਆਪਾਂ ਨੂੰ ਵਿਆਹ ਕਰਨ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ। ਅੱਜ ਕੱਲ੍ਹ ਲੋਕ ਭਾਨੀਆਂ ਬੜੀਆਂ ਮਾਰਦੇ ਨੇ। ਮੰਮੀ ਨੇ ਮੇਰੇ ਕਹਿਣ 'ਤੇ ਡੈਡੀ ਨੂੰ ਵਿਆਹ ਲਈ ਜਲਦੀ ਮਨਾ ਹੀ ਲਿਆ। ਸਾਡਾ ਵਿਆਹ ਰੱਖ ਦਿੱਤਾ ਸੀ। ਵਿਆਹ ਦੀ ਸ਼ਾਪਿੰਗ ਮੈਂ ਬੜੇ ਸ਼ੌਂਕ ਨਾਲ ਕੀਤੀ। ਮੈਂ ਮਹਿੰਗੇ ਮਹਿੰਗੇ ਕੱਪੜੇ ਖਰੀਦੇ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਹੁਣ ਤੁਸੀਂ ਕੱਪੜੇ ਖਰੀਦਣ 'ਤੇ ਜ਼ਿਆਦਾ ਕੰਜੂਸੀ ਨਾ ਕਰਿਓ, ਕਿਉਂਕਿ ਮੇਰੇ ਸਹੁਰੇ ਪੜ੍ਹੇ ਲਿਖੇ ਨੇ, ਮੇਰਾ ਘਰ ਵਾਲਾ ਮੁਲਾਜ਼ਮ ਆ ਤੇ ਮੈਂ ਇੱਕ ਮੁਲਾਜ਼ਮ ਦੀ ਘਰਵਾਲੀ ਬਣਨਾ ਆ। ਇਸ ਕਰਕੇ ਤੁਸੀਂ ਬਸ ਦਿਲ ਖੋਲ੍ਹ ਕੇ ਮੈਨੂੰ ਕੱਪੜੇ ਦਵਾ ਦਿਓ। ਡੈਡੀ ਕਹਿਣ ਲੱਗਾ ਜੋ ਤੈਨੂੰ ਚਾਹੀਦਾ ਤੂੰ ਲੈ ਲਾ। ਘਰਦਿਆਂ ਨੇ ਮੈਨੂੰ ਕਦੇ ਕਿਸੇ ਚੀਜ਼ ਤੋਂ ਨਹੀਂ ਰੋਕਿਆ ਸੀ। ਮੈਂ ਆਪਣੇ ਸ਼ੌਂਕ ਨਾਲ ਸ਼ਾਪਿੰਗ ਕੀਤੀ ਤੇ ਹੁਣ ਮੇਰੇ ਵਿਆਹ ਦਾ ਲਹਿੰਗਾ ਵੀ ਮੈਂ ਆਪਣੀ ਮਰਜ਼ੀ ਨਾਲ ਬੜਾ ਮਹਿੰਗਾ ਖਰੀਦਿਆ ਸੀ। ਮੈਂ ਆਪਣੀ ਸੱਸ ਨੂੰ ਜਦੋਂ ਫੋਟੋਆਂ ਭੇਜੀਆਂ ਤਾਂ ਉਹ ਬੜੀ ਖੁਸ਼ ਹੋਈ। ਉਹ ਕਹਿਣ ਲੱਗੀ ਕਿ ਇਹ ਤਾਂ ਬੜਾ ਭਾਰਾ ਲਹਿੰਗਾ ਆ, ਸਾਡੀ ਟੌਰ ਬਣ ਜੂਗੀ, ਚਲੋ ਵਧੀਆ ਕੀਤਾ ਤੂੰ ਵਧੀਆ ਲਹਿੰਗਾ ਕਰਵਾ ਲਿਆ। ਇਸ ਤਰ੍ਹਾਂ ਮੈਂ ਆਪਣੀ ਸੱਸ ਨਾਲ ਵੀ ਫੋਨ 'ਤੇ ਗੱਲ ਕਰਦੀ ਰਹਿੰਦੀ ਸੀ ਤੇ ਆਪਣੇ ਘਰ ਵਾਲੇ ਨਾਲ ਵੀ ਫੋਨ 'ਤੇ ਗੱਲਾਂ ਬਾਤਾਂ ਮਾਰਦੀ ਰਹਿੰਦੀ ਸੀ। ਮੇਰੀ ਨਨਾਣ ਨੇ ਵੀ ਬਾਹਰੋਂ ਵਿਆਹ 'ਤੇ ਆਉਣਾ ਸੀ। ਮੇਰੀ ਸੱਸ ਦੱਸਦੀ ਸੀ ਕਿ ਉਹ ਵਿਆਹ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਆਊਗੀ ਤੇ ਬਾਅਦ ਵਿੱਚ ਰਹਿ ਕੇ ਜਾਊਗੀ। ਮੈਂ ਇਸ ਗੱਲ ਤੋਂ ਬੜੀ ਖੁਸ਼ ਸੀ। ਜਿਸ ਦਿਨ ਸਾਡਾ ਵਿਆਹ ਸੀ ਉਸ ਦਿਨ ਡੈਡੀ ਨੇ ਬੜਾ ਪੈਸਾ ਲਗਾਇਆ ਸੀ। ਡੈਡੀ ਨੇ ਖਾਣ ਪੀਣ 'ਤੇ ਵੀ ਬੜਾ ਖਰਚਾ ਕੀਤਾ ਸੀ। ਡੈਡੀ ਨੇ ਕਿਹਾ ਸੀ ਕਿ ਮੈਂ ਆਪਣੀ ਧੀ ਦੀ ਹਰ ਖੁਆਇਸ਼ ਪੂਰੀ ਕਰੂੰਗਾ, ਕੋਈ ਮੈਨੂੰ ਇਹ ਨਾ ਕਹਿ ਜਾਵੇ ਕਿ ਤੂੰ ਆਪਣੀ ਧੀ ਦੇ ਵਿਆਹ 'ਤੇ ਖਰਚਾ ਨਹੀਂ ਕੀਤਾ। ਇਸ ਕਰਕੇ ਡੈਡੀ ਨੇ ਬੜਾ ਦਿਲ ਖੋਲ੍ਹ ਕੇ ਖਰਚਾ ਕੀਤਾ ਸੀ। ਸਾਡਾ ਵਿਆਹ ਬੜੀ ਧੂਮ-ਧਾਮ ਨਾਲ ਹੋ ਗਿਆ ਸੀ। ਮੈਂ ਵਿਆਹ ਵਾਲੇ ਦਿਨ ਬੜੀ ਸੋਹਣੀ ਲੱਗ ਰਹੀ ਸੀ। ਮੇਰਾ ਘਰ ਵਾਲਾ ਮੇਰੀ ਸੁਹਾਗਰਾਤ ਵਾਲੇ ਦਿਨ ਮੇਰੀਆਂ ਬੜੀਆਂ ਤਾਰੀਫਾਂ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਤੂੰ ਵਿਆਹ ਤੋਂ ਬਾਅਦ ਹੋਰ ਵੀ ਜ਼ਿਆਦਾ ਸੋਹਣੀ ਹੋ ਗਈ ਆਂ। ਮੈਂ ਕਿਹਾ ਮੈਂ ਪਹਿਲਾਂ ਜ਼ਿਆਦਾ ਹਾਰ ਸ਼ਿੰਗਾਰ ਨਹੀਂ ਕਰਦੀ ਸੀ, ਸਿੰਪਲ ਜਿਹੀ ਰਹਿੰਦੀ ਸੀ, ਸ਼ਾਇਦ ਇਸ ਕਰਕੇ ਮੇਰੇ 'ਤੇ ਵਿਆਹ ਤੋਂ ਬਾਅਦ ਜ਼ਿਆਦਾ ਰੂਪ ਚੜ੍ਹਿਆ ਆ। ਮੇਰੇ ਘਰ ਵਾਲੇ ਦਾ ਨਾਮ ਗਗਨ ਸੀ।
ਗਗਨ ਮੇਰੀਆਂ ਬੜੀਆਂ ਤਾਰੀਫਾਂ ਕਰਦਾ ਰਹਿੰਦਾ ਸੀ। ਉਹਨੂੰ ਕੀ ਪਤਾ ਸੀ ਕਿ ਮੈਂ ਤਾਂ ਇਸੇ ਗੱਲ ਤੋਂ ਬੜੀ ਖੁਸ਼ ਹਾਂ ਕਿ ਮੈਨੂੰ ਨੌਕਰੀ ਵਾਲਾ ਮੁੰਡਾ ਮਿਲ ਗਿਆ ਤੇ ਉਹ ਇਸ ਗੱਲ ਤੋਂ ਖੁਸ਼ ਸੀ ਕਿ ਮੈਨੂੰ ਸੋਹਣੀ ਕੁੜੀ ਮਿਲ ਗਈ ਆ। ਮੈਂ ਗਗਨ ਨੂੰ ਕਹਿੰਦੀ ਸੀ ਕਿ ਮੈਂ ਵੀ ਹੌਲੀ-ਹੌਲੀ ਕਿਸੇ ਜੌਬ 'ਤੇ ਲੱਗ ਜੂੰਗੀ। ਮੇਰੀ ਨਨਾਣ ਨੇ ਮੇਰੇ ਬੜੇ ਸ਼ੌਂਕ ਪੂਰੇ ਕੀਤੇ। ਉਹ ਬਾਹਰੋਂ ਮੇਰੇ ਲਈ ਬੜਾ ਸਮਾਨ ਲੈ ਕੇ ਆਈ ਸੀ। ਮੇਰੀ ਨਨਾਣ ਦਾ ਮੁੰਡਾ ਜੋ ਕਿ ਹੈਪੀ ਜਵਾਨ ਸੀ, ਉਹ +2 ਕਰਕੇ ਕੈਨੇਡਾ ਗਿਆ ਹੋਇਆ ਸੀ ਤੇ ਹੁਣ ਸਾਡੇ ਵਿਆਹ 'ਤੇ ਆਇਆ ਹੋਇਆ ਸੀ। ਉਹਨੂੰ ਅਜੇ ਗਏ ਨੂੰ 1 ਸਾਲ ਹੀ ਹੋਇਆ ਸੀ। ਮੇਰੀ ਨਨਾਣ ਦੀ ਉਮਰ ਮੇਰੇ ਘਰ ਵਾਲੇ ਨਾਲੋਂ ਵੱਡੀ ਸੀ, ਇਸ ਕਰਕੇ ਉਹਦਾ ਮੁੰਡਾ ਵੀ ਇੰਨਾ ਜਵਾਨ ਸੀ ਤੇ ਉਹਦਾ ਵਿਆਹ ਵੀ ਕਾਫੀ ਟਾਈਮ ਦਾ ਹੋਇਆ ਸੀ। ਮੇਰੀ ਨਨਾਣ ਨੇ ਮੈਨੂੰ ਦੱਸਿਆ ਸੀ ਕਿ ਮੇਰਾ ਵਿਆਹ ਤਾਂ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਗਿਆ ਸੀ। ਮੇਰੀ ਨਨਾਣ ਬੜੇ ਅਮੀਰ ਘਰ ਵਿਆਹੀ ਹੋਈ ਸੀ। ਉਹਦੀ ਲੁੱਕ ਤੋਂ ਪਤਾ ਲੱਗਦਾ ਸੀ ਉਹਨੇ ਸੋਨਾ ਬਹੁਤ ਪਹਿਨਿਆ ਹੋਇਆ ਸੀ ਤੇ ਮੇਰੀ ਨਨਾਣ ਦੇ ਘਰ ਵਾਲੇ ਨੇ ਵੀ ਕਾਫੀ ਸੋਨਾ ਪਾਇਆ ਹੋਇਆ ਸੀ, ਜਿਸ ਤੋਂ ਉਹਦੀ ਅਮੀਰੀ ਸਾਫ਼ ਝਲਕਦੀ ਸੀ। ਵਿਆਹ ਤੋਂ ਬਾਅਦ ਮੇਰੀ ਨਨਾਣ ਸਾਡੇ ਕੋਲ ਹੀ ਰਹਿੰਦੀ ਸੀ, ਕਿਉਂਕਿ ਉਹ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਣੇ ਪੇਕੇ ਬਿਤਾਉਣਾ ਚਾਹੁੰਦੀ ਸੀ ਤੇ ਮੇਰੇ ਨਾਲ ਰਹਿਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਫਿਰ ਤਾਂ ਮੈਂ ਕੈਨੇਡਾ ਹੀ ਚਲੇ ਜਾਣਾ, ਫਿਰ ਮੈਂ ਆਪਣੀ ਭਰਜਾਈ ਨੂੰ ਕਦੋਂ ਮਿਲਣਾ। ਉਹਨੂੰ ਮੇਰਾ ਬੜਾ ਚਾਅ ਸੀ, ਇਸ ਕਰਕੇ ਉਹ ਸਾਡੇ ਨਾਲ ਹੀ ਰਹਿੰਦੀ ਸੀ। ਵਿਆਹ ਤੋਂ 2 ਮਹੀਨੇ ਬਾਅਦ ਉਹ ਤਾਂ ਵਾਪਸ ਚਲੀ ਗਈ ਸੀ, ਪਰ ਉਹਦਾ ਮੁੰਡਾ ਅਜੇ ਇੰਡੀਆ ਹੀ ਸੀ। ਉਹ ਤੇ ਉਹਦਾ ਘਰ ਵਾਲਾ ਤਾਂ ਵਾਪਸ ਕੈਨੇਡਾ ਚਲੇ ਗਏ ਸੀ। ਉਹਦੇ ਮੁੰਡੇ ਹੈਪੀ ਦੀ ਮੇਰੇ ਨਾਲ ਬੜੀ ਬਣਦੀ ਸੀ। ਉਹ ਮੇਰੇ ਨਾਲ ਕਦੇ ਲੂਡੋ ਖੇਡਦਾ ਰਹਿੰਦਾ ਸੀ ਤੇ ਕਦੇ ਕੁਝ। ਹੈਪੀ ਕੋਲ ਵੀ ਕਾਫੀ ਸੋਨਾ ਸੀ। ਹੈਪੀ ਨੇ ਮੈਨੂੰ ਦੱਸਿਆ ਸੀ ਕਿ ਕੈਨੇਡਾ ਵਿੱਚ ਮੇਰਾ ਕੰਮ ਸੈੱਟ ਆ, ਇਸ ਕਰਕੇ ਅਸੀਂ ਜੋ ਪੈਸਾ ਹੁੰਦਾ ਸੋਨਾ ਹੀ ਬਣਵਾ ਲੈਂਦੇ ਆ। ਮੈਂ ਕਿਹਾ ਚੰਗੀ ਗੱਲ ਆ। ਮੈਂ ਸੋਚਦੀ ਸੀ ਕਿ ਮੁੰਡੇ ਦੀ ਉਮਰ ਕੁਝ ਵੀ ਨਹੀਂ ਆ, ਪਰ ਮਿਹਨਤੀ ਬੜਾ ਆ, ਤਾਂ ਹੀ ਇੰਨਾ ਸੋਨਾ ਬਣਵਾਈ ਬੈਠਾ ਆ। ਹੈਪੀ ਵੀ ਆਪਣੇ ਮੰਮੀ ਡੈਡੀ ਵਾਂਗ ਪੈਸੇ ਦਾ ਬੜਾ ਲਾਲਚ ਕਰਦਾ ਸੀ। ਹੌਲੀ-ਹੌਲੀ ਮੇਰੀ ਹੈਪੀ ਨਾਲ ਕੁਝ ਜ਼ਿਆਦਾ ਹੀ ਨਜ਼ਦੀਕੀ ਵੱਧ ਗਈ ਸੀ। ਇਹ ਉਸ ਦਿਨ ਦੀ ਗੱਲ ਆ ਜਦੋਂ ਇੱਕ ਦਿਨ ਮੇਰਾ ਘਰ ਵਾਲਾ ਆਪਣੇ ਦੋਸਤ ਦੀ ਕਿਸੇ ਪਾਰਟੀ 'ਤੇ ਗਿਆ ਹੋਇਆ ਸੀ। ਉਸ ਦਿਨ ਹੈਪੀ ਮੇਰੇ ਕੋਲ ਮੇਰੇ ਕਮਰੇ ਵਿੱਚ ਮੇਰੇ ਨਾਲ ਗੇਮ ਖੇਡ ਰਿਹਾ ਸੀ। ਮੈਂ ਤੇ ਹੈਪੀ ਲੂਡੋ ਦਾ ਮੈਚ ਲਗਾ ਰਹੇ ਸੀ। ਹੈਪੀ ਮੈਨੂੰ ਕਹਿਣ ਲੱਗਾ ਕਿ ਮਾਮੀ ਮੈਨੂੰ ਬੜੀ ਭੁੱਖ ਲੱਗੀ ਆ। ਮੈਂ ਕਿਹਾ ਰਾਤ ਨੂੰ ਹੁਣ ਤੂੰ ਕੀ ਖਾਣਾ ਆ? ਹੈਪੀ ਕਹਿਣ ਲੱਗਾ ਕਿ ਮੇਰਾ ਤਾਂ ਕੁਝ ਚਟਪਟਾ ਖਾਣ ਦਾ ਦਿਲ ਕਰਦਾ, ਮਾਮੀ ਤੂੰ ਬਣਾ ਕੇ ਲਿਆ ਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਬਣਾ ਕੇ ਲਿਆ ਦਿੰਨੀ ਆ। ਫਿਰ ਮੈਂ ਰਸੋਈ ਵਿੱਚ ਪਕੌੜੇ ਬਣਾਉਣ ਚਲੀ ਗਈ। ਮੈਨੂੰ ਇਹ ਵੀ ਡਰ ਸੀ ਕਿ ਕਿਤੇ ਮੇਰੇ ਸੱਸ ਸਹੁਰੇ ਨੂੰ ਇਸ ਗੱਲ ਦਾ ਪਤਾ ਨਾ ਲੱਗ ਜਾਵੇ, ਉਹਨਾਂ ਨੇ ਕਹਿਣਾ ਅੱਧੀ ਰਾਤ ਨੂੰ ਇਹ ਵੀ ਜਵਾਕ ਨਾਲ ਜਵਾਕ ਬਣੀ ਫਿਰਦੀ ਆ। ਪਰ ਮੇਰੇ ਸੱਸ ਤੇ ਸਹੁਰਾ ਸੌਂ ਗਏ ਸੀ। ਉਹ ਇਸ ਗੱਲ 'ਤੇ ਬੜਾ ਖੁਸ਼ ਸੀ ਕਿ ਇਹ ਸਾਡੇ ਦੋਹਤੇ ਦਾ ਇੰਨਾ ਮੋਹ ਕਰਦੀ ਆ। ਮੇਰੇ ਸੱਸ ਤੇ ਸਹੁਰਾ ਆਪਣੇ ਕਮਰੇ ਵਿੱਚ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਦੋਵੇਂ ਮਾਮੀ ਭਾਣਜਾ ਗੇਮ ਖੇਡਦੇ ਪਏ ਆ, ਇਸ ਕਰਕੇ ਉਹ ਆਪਣਾ ਆਰਾਮ ਨਾਲ ਸੌਂ ਗਏ ਸੀ। ਜਦੋਂ ਮੈਂ ਪਕੌੜੇ ਬਣਾ ਕੇ ਕਮਰੇ ਵਿੱਚ ਲੈ ਕੇ ਗਈ ਤਾਂ ਹੈਪੀ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਮਾਮੀ ਤੁਸੀਂ ਬੜੇ ਚੰਗੇ ਹੋ।
ਮੈਂ ਉਹਨੂੰ ਕਿਹਾ ਕਿ ਤੂੰ ਖਾ, ਮੈਂ ਹੁਣੇ ਆਈ। ਮੈਂ ਨਹਾ ਕੇ ਆਪਣਾ ਨਾਈਟ ਸੂਟ ਪਾ ਕੇ ਕਮਰੇ ਵਿੱਚ ਆ ਗਈ। ਕਮਰੇ ਵਿੱਚ ਏਸੀ ਲੱਗਾ ਹੋਇਆ ਸੀ ਕਿਉਂਕਿ ਮੈਨੂੰ ਬੜੀ ਗਰਮੀ ਲੱਗ ਰਹੀ ਸੀ, ਇਸ ਕਰਕੇ ਮੈਂ ਨਹਾ ਕੇ ਆਪਣੇ ਕੱਪੜੇ ਬਦਲ ਕੇ ਫੇਰ ਕਮਰੇ ਵਿੱਚ ਆਈ। ਮੈਂ ਹੈਪੀ ਨੂੰ ਕਿਹਾ ਕਿ ਵੇਖ ਲਾ, ਇੰਨੀ ਗਰਮੀ ਆ, ਆਪਾਂ ਦੋਵੇਂ ਪਕੌੜੇ ਖਾਈ ਜਾਂਦੇ ਆ। ਹੈਪੀ ਕਹਿਣ ਲੱਗਿਆ, ਚਲੋ ਮਾਮੀ ਇੱਕ ਹੋਰ ਮੈਚ ਲਗਾਉਂਦੇ ਆ, ਫੇਰ ਮਜ਼ਾ ਆਊਗਾ। ਹੈਪੀ ਮੈਨੂੰ ਕਹਿਣ ਲੱਗਿਆ, ਮਾਮੀ ਆਪਾਂ ਕਿਉਂ ਨਾ ਹਨੇਰਾ ਕਰਕੇ ਫਿਲਮ ਵੇਖ ਲਈਏ। ਸਾਡੇ ਕਮਰੇ ਵਿੱਚ ਟੀਵੀ ਲੱਗਾ ਹੋਇਆ ਸੀ। ਉਹ ਕਹਿਣ ਲੱਗਿਆ ਕਿ ਪੂਰਾ ਫਿਲਮ ਥੀਏਟਰ ਬਣ ਜਾਣਾ ਆ, ਉਹੀ ਮਾਹੌਲ ਬਣ ਜਾਣਾ, ਕਿਉਂਕਿ ਆਪਣੇ ਕੋਲੇ ਖਾਣ ਲਈ ਵੀ ਕਰਾਰੀ ਚੀਜ਼ ਹੈਗੀ ਆ। ਮੈਂ ਕਿਹਾ ਚੱਲ ਠੀਕ ਆ ਹੈਪੀ। ਉਹਨੇ ਲਾਈਟਾਂ ਬੰਦ ਕਰ ਦਿੱਤੀਆਂ ਤੇ ਫਿਲਮ ਲਗਾ ਲਈ। ਫਿਲਮ ਥੋੜ੍ਹੀ ਰੋਮਾਂਟਿਕ ਜਿਹੀ ਸੀ, ਉਸ ਵਿੱਚ ਥੋੜ੍ਹੇ ਜਿਹੇ ਰੋਮਾਂਟਿਕ ਸੀਨ ਆਏ। ਹੈਪੀ ਹੌਲੀ ਹੌਲੀ ਮੇਰੇ ਨੇੜੇ ਜਿਹੇ ਹੋਣ ਲੱਗਾ। ਸ਼ਾਇਦ ਉਹਦਾ ਮਨ ਖਰਾਬ ਹੋ ਰਿਹਾ ਸੀ, ਪਰ ਮੈਨੂੰ ਪਹਿਲਾਂ ਸਮਝ ਨਹੀਂ ਆਇਆ। ਮੈਨੂੰ ਲੱਗਿਆ ਕਿ ਉੱਦਾਂ ਹੀ ਉਹ ਇੱਦਾਂ ਕਰਦਾ ਆ, ਪਰ ਹੌਲੀ ਹੌਲੀ ਉਹਨੇ ਮੇਰੇ 'ਤੇ ਹੱਥ ਰੱਖ ਲਿਆ ਤੇ ਮੇਰੇ ਮੂੰਹ ਵੱਲ ਵੇਖਣ ਲੱਗਾ। ਮੈਂ ਕਿਹਾ, ਹੈਪੀ ਇਹ ਕੀ ਕਰ ਰਿਹਾ? ਹੈਪੀ ਕਹਿਣ ਲੱਗਾ ਕਿ ਕਿੰਨਾ ਰੋਮਾਂਟਿਕ ਸੀਨ ਚੱਲਦਾ, ਦਿਲ ਕਰਦਾ ਮੈਂ ਵੀ ਇਹੀ ਕੁਝ ਕਰਾਂ। ਮੈਂ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ, ਮੈਂ ਤੇਰੀ ਮਾਮੀ ਆ। ਉਹ ਕਹਿਣ ਲੱਗਿਆ, ਫਿਰ ਕੀ ਹੋਇਆ? ਮੈਨੂੰ ਕਹਿਣ ਲੱਗਾ, ਮਾਮੀ ਤੂੰ ਆਹ ਨਾਈਟ ਸੂਟ ਵਿੱਚ ਬੜੀ ਹੌਟ ਲੱਗਦੀ ਆ, ਮੇਰਾ ਦਿਲ ਕਰਦਾ ਮੈਂ ਤੁਹਾਨੂੰ ਆਪਣੇ ਸੀਨੇ ਨਾਲ ਲਗਾ ਲਵਾਂ। ਇੰਨੀ ਗੱਲ ਕਹਿ ਕੇ ਉਹ ਥੋੜ੍ਹਾ ਹੋਰ ਅੱਗੇ ਆ ਗਿਆ ਤੇ ਮੇਰੀ ਕਮਰ 'ਤੇ ਹੱਥ ਧਰ ਕੇ ਮੈਨੂੰ ਆਪਣੇ ਵੱਲ ਨੂੰ ਖਿੱਚ ਲਿਆ। ਮੈਂ ਪਹਿਲਾਂ ਤਾਂ ਉਹਨੂੰ ਰੋਕਣ ਲੱਗੀ, ਪਰ ਉਹ ਹੌਲੀ-ਹੌਲੀ ਆਪਣਾ ਹੱਥ ਮੇਰੇ ਕਿਤੇ ਫੇਰਨ ਲੱਗਾ, ਜਿਸ ਨਾਲ ਮੈਂ ਵੀ ਥੋੜ੍ਹੀ-ਥੋੜ੍ਹੀ ਮਸਤ ਹੋ ਗਈ। ਉੱਧਰ ਏਸੀ ਲੱਗਿਆ ਸੀ, ਹਲਕੀ-ਹਲਕੀ ਠੰਡ ਲੱਗ ਰਹੀ ਸੀ। ਮੈਂ ਆਪਣੇ ਆਪ ਨੂੰ ਕੰਬਲ 'ਚ ਲੁਕੋ ਲਿਆ ਤੇ ਨਾਲ ਹੀ ਹੈਪੀ ਵੀ ਆ ਗਿਆ। ਉੱਧਰ ਫਿਲਮ ਚੱਲ ਰਹੀ ਸੀ ਤੇ ਅਸੀਂ ਦੋਵੇਂ ਵੀ ਇੱਕ ਦੂਜੇ ਨਾਲ ਰੋਮਾਂਟਿਕ ਹੋ ਗਏ। ਹੈਪੀ ਨੇ ਮੇਰੇ ਨਾਲ ਖੂਬ ਰੱਜ ਕੇ ਰੋਮਾਂਸ ਕੀਤਾ। ਮੈਂ ਉਹਨੂੰ ਰੋਕ ਹੀ ਨਾ ਸਕੀ। ਉਸ ਜਵਾਨੀ ਭਰੇ ਜਜ਼ਬੇ ਨੇ ਤਾਂ ਮੇਰਾ ਸਾਰਾ ਥਕੇਵਾਂ ਹੀ ਲਾਹ ਦਿੱਤਾ। ਉਹਨੇ ਮੇਰੇ ਨਾਲ ਇੰਨੀ ਚੰਗੀ ਤਰ੍ਹਾਂ ਰਾਤ ਬਿਤਾਈ ਕਿ ਮੈਂ ਸਭ ਕੁਝ ਭੁੱਲ ਗਈ। ਮੈਂ ਹੈਪੀ ਨੂੰ ਕਿਹਾ ਕਿ ਕੁੰਡੀ ਤਾਂ ਲਗਾ ਲੈਣੀ ਸੀ। ਹੈਪੀ ਕਹਿਣ ਲੱਗਾ, ਇੱਥੇ ਕਿਹਨੇ ਆਉਣਾ? ਮੈਂ ਕਿਹਾ, ਮੰਮੀ ਡੈਡੀ ਆ ਸਕਦੇ ਨੇ। ਹੈਪੀ ਨੇ ਉੱਠ ਕੇ ਕੁੰਡੀ ਲਗਾ ਲਈ ਤੇ ਫੇਰ ਉਹ ਕੰਬਲ 'ਚ ਮੇਰੇ ਨਾਲ ਆ ਗਿਆ। ਉੱਧਰ ਹਲਕੀ ਹਲਕੀ ਠੰਡ ਵੀ ਲੱਗ ਰਹੀ ਸੀ ਤੇ ਉੱਧਰ ਹੈਪੀ ਨਾਲ ਰਾਤ ਬਿਤਾਉਣ 'ਚ ਵੀ ਮਜ਼ਾ ਆ ਰਿਹਾ ਸੀ। ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਬਹੁਤ ਇੰਜੋਏ ਕੀਤਾ ਤੇ ਸਾਰੀ ਰਾਤ ਹੈਪੀ ਮੇਰੇ ਨਾਲ ਕੰਬਲ ਵਿੱਚ ਹੀ ਵੜਿਆ ਰਿਹਾ। ਅਗਲੀ ਸਵੇਰ ਜਦੋਂ ਹੋਈ ਤਾਂ ਅਸੀਂ ਦੋਵੇਂ ਜਣੇ ਇੱਕ ਦੂਜੇ ਨਾਲ ਚਿੰਬੜੇ ਪਏ ਸੀ। ਮੈਂ ਉੱਠ ਕੇ ਜਲਦੀ ਜਲਦੀ ਸਾਈਡ 'ਤੇ ਹੋ ਗਈ। ਮੈਂ ਹੈਪੀ ਨੂੰ ਕਿਹਾ ਕਿ ਹੈਪੀ ਤੂੰ ਦੂਸਰੇ ਕਮਰੇ ਵਿੱਚ ਚਲਾ ਜਾ, ਹੋਰ ਨਾ ਕਿਤੇ ਮੰਮੀ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਕਿ ਤੂੰ ਸਾਰੀ ਰਾਤ ਮੇਰੇ ਕੰਬਲ 'ਚ ਹੀ ਰਿਹਾ। ਹੈਪੀ ਕਹਿਣ ਲੱਗਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਫਿਰ ਕੀ ਹੋ ਗਿਆ, ਨਾਨੀ ਨੂੰ ਪਤਾ ਹੀ ਆ ਕਿ ਆਪਾਂ ਦੋਵੇਂ ਗੇਮ ਖੇਡ ਰਹੇ ਆ। ਆਪਣੇ ਰਿਸ਼ਤੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਉਹ ਤਾਂ ਆਪਾਂ ਰਾਤ ਇਹ ਸਭ ਕੀਤਾ, ਇਸ ਕਰਕੇ ਤੁਸੀਂ ਡਰ ਰਹੇ ਹੋ, ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ। ਇੰਨੀ ਗੱਲ ਕਹਿ ਕੇ ਹੈਪੀ ਨੇ ਮੈਨੂੰ ਟਾਲ ਦਿੱਤਾ ਤੇ ਉੱਥੇ ਹੀ ਪਿਆ ਰਿਹਾ।
ਮੈਂ ਉੱਠ ਕੇ ਚਾਹ ਬਣਾਉਣ ਲੱਗੀ। ਜਦੋਂ ਮੈਂ ਚਾਹ ਬਣਾ ਰਹੀ ਸੀ ਤਾਂ ਵਾਰ-ਵਾਰ ਮੇਰੇ ਮਨ ਵਿੱਚ ਰਾਤ ਵਾਲੀਆਂ ਗੱਲਾਂ ਹੀ ਘੁੰਮ ਰਹੀਆਂ ਸੀ। ਮੈਂ ਹੈਪੀ ਬਾਰੇ ਕਦੇ ਗਲਤ ਨਹੀਂ ਸੋਚਿਆ ਸੀ, ਪਰ ਰਾਤ ਨੂੰ ਇਕੱਠੇ ਪੈਣ ਨਾਲ ਪਤਾ ਨਹੀਂ ਕੀ ਹੋ ਗਿਆ, ਇੰਨਾ ਕੁ ਰੋਮਾਂਟਿਕ ਹੋ ਗਈ ਸੀ ਕਿ ਮੈਂ ਆਪਣੇ ਆਪ ਨੂੰ ਰੋਕ ਹੀ ਨਹੀਂ ਸਕੀ। ਫਿਰ ਮੈਂ ਚਾਹ ਬਣਾ ਕੇ ਸਾਰੇ ਪਰਿਵਾਰ ਨੂੰ ਦਿੱਤੀ। ਹੈਪੀ ਅਜੇ ਸੁੱਤਾ ਪਿਆ ਸੀ। ਹੈਪੀ ਨੂੰ ਵੀ ਮੈਂ ਚਾਹ ਦੇਣ ਲਈ ਗਈ। ਹੈਪੀ ਉੱਠ ਕੇ ਚਾਹ ਪੀਣ ਲੱਗਾ ਤੇ ਮੈਨੂੰ ਕਹਿਣ ਲੱਗਾ, ਫਿਰ ਕਿਵੇਂ ਲੱਗਿਆ ਮੇਰੇ ਨਾਲ ਰਾਤ? ਮੈਂ ਕਿਹਾ, ਮੈਨੂੰ ਤਾਂ ਉਸ ਗੱਲ ਦਾ ਬੜਾ ਪਛਤਾਵਾ ਹੋ ਰਿਹਾ। ਉਹ ਕਹਿਣ ਲੱਗਿਆ, ਕੋਈ ਪਛਤਾਵਾ ਨਹੀਂ, ਵੇਖ ਲਓ ਮੈਂ ਤੁਹਾਨੂੰ ਸਾਰੀ ਰਾਤ ਕਿੰਨਾ ਵਧੀਆ ਫੀਲ ਕਰਵਾਇਆ। ਮੇਰਾ ਤਾਂ ਦਿਲ ਕਰਦਾ ਕਿ ਹੁਣ ਫੇਰ ਤੁਹਾਡੇ ਨਾਲ ਉਹ ਸਭ ਕਰਾਂ। ਮੈਂ ਕਿਹਾ, ਨਹੀਂ ਨਹੀਂ ਹੈਪੀ, ਇਹ ਗਲਤ ਆ, ਜੇਕਰ ਤੇਰੇ ਮਾਮੇ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ ਤਾਂ ਗੜਬੜ ਹੋ ਜਾਣੀ ਆ। ਹੈਪੀ ਕਹਿਣ ਲੱਗਿਆ, ਮਾਮੀ ਤੁਸੀਂ ਤਾਂ ਐਵੇਂ ਡਰੀ ਜਾਂਦੇ ਹੋ, ਮਾਮੇ ਨੂੰ ਕਿਹਨੇ ਦੱਸਣਾ, ਐਵੇਂ ਤੁਸੀਂ ਗੱਲ ਨਾ ਵਧਾਓ, ਕੁਝ ਨਹੀਂ ਹੁੰਦਾ, ਤੁਸੀਂ ਬਸ ਮੇਰੇ ਨਾਲ ਇਸ ਤਰ੍ਹਾਂ ਹੀ ਕਰਦੇ ਰਹੋ। ਸੱਚਮੁੱਚ ਹੀ ਹੈਪੀ ਨਾਲ ਮੈਨੂੰ ਬੜਾ ਮਜ਼ਾ ਆਇਆ ਸੀ। ਸ਼ਾਇਦ ਉਹ ਕੱਚੀ ਉਮਰ ਦਾ ਸੀ ਤੇ ਉਹਦੇ ਵਿੱਚ ਜੋਸ਼ ਬੜਾ ਸੀ। ਉਹਦੇ ਲਈ ਇਹ ਸਭ ਨਵੀਆਂ ਚੀਜ਼ਾਂ ਸੀ। ਉਹਨੂੰ ਇਹ ਸਭ ਚੀਜ਼ਾਂ ਦਾ ਬੜਾ ਸ਼ੌਂਕ ਸੀ। ਉਹਨੇ ਬੜੇ ਸ਼ੌਂਕ ਨਾਲ ਮੇਰੇ ਨਾਲ ਰਾਤ ਬਿਤਾਈ। ਅਗਲੇ ਦਿਨ ਮੇਰੇ ਘਰ ਵਾਲੇ ਨੇ ਸ਼ਾਮ ਨੂੰ ਘਰ ਆਉਣਾ ਸੀ, ਕਿਉਂਕਿ ਉਹਨੇ ਪਾਰਟੀ ਤੋਂ ਸਿੱਧਾ ਹੀ ਬੈਂਕ ਵਿੱਚ ਚਲਾ ਜਾਣਾ ਸੀ। ਹੁਣ ਉਸ ਦਿਨ ਤੋਂ ਬਾਅਦ ਮੈਂ ਤੇ ਹੈਪੀ ਇੱਕ ਦੂਜੇ ਨਾਲ ਖੁੱਲ੍ਹ ਗਏ ਸੀ। ਸਾਡੀ ਦੋਵਾਂ ਦੀ ਆਪਸ ਵਿੱਚ ਰਾਮ ਕਹਾਣੀ ਚੱਲ ਪਈ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਜਦੋਂ ਵੀ ਟਾਈਮ ਲੱਗਦਾ ਸੀ ਤਾਂ ਰੋਮਾਂਸ ਕਰਨ ਲੱਗ ਜਾਂਦੇ ਸੀ। ਹੈਪੀ ਮੈਨੂੰ ਪੈਸੇ ਵੀ ਦੇ ਦਿੰਦਾ ਸੀ। ਜਦੋਂ ਵੀ ਮੈਂ ਉਹਦੇ ਕੋਲੋਂ ਥੋੜ੍ਹੇ ਬਹੁਤ ਪੈਸੇ ਮੰਗਦੇ ਸੀ ਤਾਂ ਉਹ ਵੱਧ ਹੀ ਦੇ ਦਿੰਦਾ ਸੀ। ਹੈਪੀ ਕੋਲ ਪੈਸੇ ਬੜੇ ਸੀ। ਮੈਨੂੰ ਇਸ ਗੱਲ ਦਾ ਵੀ ਲਾਲਚ ਪੈ ਗਿਆ ਸੀ। ਮੈਂ ਹੈਪੀ ਨੂੰ ਕਿਹਾ ਕਿ ਜਿਸ ਤਰ੍ਹਾਂ ਦੀ ਚੈਨ ਤੇਰੇ ਗਲ ਵਿੱਚ ਪਾਈ ਆ, ਇਸ ਤਰ੍ਹਾਂ ਦੀ ਚੈਨ ਮੈਨੂੰ ਵੀ ਚਾਹੀਦੀ ਆ, ਮੈਨੂੰ ਵੀ ਭੇਜ ਦੇਵੀਂ। ਉਹ ਕਹਿਣ ਲੱਗਿਆ ਕਿ ਹੁਣ ਤਾਂ ਮੇਰਾ ਤੁਹਾਨੂੰ ਛੱਡ ਕੇ ਜਾਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਆਪਣੇ ਘਰ ਵਾਲੇ ਨਾਲੋਂ ਦੂਰ ਹੁੰਦੀ ਗਈ ਤੇ ਹੈਪੀ ਦੇ ਨੇੜੇ ਹੁੰਦੀ ਗਈ। ਹੈਪੀ ਮੇਰੀ ਖੂਬਸੂਰਤੀ 'ਤੇ ਮਰਦਾ ਸੀ ਤੇ ਮੈਂ ਉਹਦੀਆਂ ਸੋਨੇ ਦੀਆਂ ਚੀਜ਼ਾਂ 'ਤੇ ਮਰਦੀ ਸੀ। ਜਦੋਂ ਮੈਂ ਹੈਪੀ ਨਾਲ ਸੋਨੇ ਦੀ ਚੇਨ ਬਾਰੇ ਗੱਲ ਕੀਤੀ ਤਾਂ ਹੈਪੀ ਕਹਿਣ ਲੱਗਿਆ, ਇਹ ਕਿਹੜੀ ਗੱਲ ਆ, ਤੁਹਾਡੀ ਖੂਬਸੂਰਤੀ ਤੋਂ ਉੱਪਰ ਕੁਝ ਵੀ ਨਹੀਂ ਆ। ਉਹਨੇ ਆਪਣੀ ਚੇਨ ਲਾਹ ਕੇ ਮੇਰੇ ਗਲ ਵਿੱਚ ਪਾ ਦਿੱਤੀ ਤੇ ਮੈਂ ਹੈਰਾਨ ਰਹਿ ਗਈ। ਹੈਪੀ ਮੈਨੂੰ ਕਹਿਣ ਲੱਗਾ, ਤੁਹਾਡੇ ਨਾਲੋਂ ਵੱਧ ਕੇ ਕੁਝ ਵੀ ਨਹੀਂ। ਹੈਪੀ ਸ਼ਾਇਦ ਮੈਨੂੰ ਕੁਝ ਜ਼ਿਆਦਾ ਹੀ ਅਹਿਮੀਅਤ ਦਿੰਦਾ ਸੀ। ਮੈਂ ਇਸ ਗੱਲ ਨੂੰ ਯਾਦ ਰੱਖਦੀ ਸੀ ਕਿ ਸਾਡਾ ਰਿਸ਼ਤਾ ਕੀ ਆ, ਪਰ ਉਹ ਇਸ ਗੱਲ ਨੂੰ ਬਿਲਕੁਲ ਰਿਪੀਟ ਨਹੀਂ ਕਰਦਾ ਸੀ। ਜਦੋਂ ਮੈਂ ਉਹਨੂੰ ਕਹਿੰਦੀ ਸੀ ਤਾਂ ਉਹ ਕਹਿ ਦਿੰਦਾ ਸੀ, ਹੁਣ ਉਸ ਰਿਸ਼ਤੇ ਬਾਰੇ ਨਾ ਸੋਚੋ, ਸਿਰਫ ਆਪਣੇ ਰਿਸ਼ਤੇ ਬਾਰੇ ਸੋਚੋ ਕਿ ਆਪਣੇ ਦੋਵਾਂ ਦਾ ਆਪਸ ਵਿੱਚ ਕੀ ਰਿਸ਼ਤਾ ਆ। ਹੈਪੀ ਮੇਰੇ ਨਾਲ ਬੜਾ ਪਿਆਰ ਕਰਦਾ ਸੀ। ਮੈਂ ਵੀ ਉਹਨੂੰ ਹੌਲੀ-ਹੌਲੀ ਚਾਹੁਣ ਲੱਗ ਗਈ ਸੀ। ਮੇਰਾ ਆਪਣੇ ਘਰ ਵਾਲੇ ਵੱਲੋਂ ਧਿਆਨ ਹਟਦਾ ਜਾਂਦਾ ਸੀ। ਹੈਪੀ ਤਾਂ ਕੈਨੇਡਾ ਜਾਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਕਈ ਵਾਰ ਮੇਰੇ ਘਰ ਵਾਲੇ ਨੇ ਵੀ ਉਹਨੂੰ ਕਿਹਾ ਸੀ ਕਿ ਤੇਰਾ ਕੰਮ ਛੁੱਟ ਜਾਣਾ ਆ। ਹੈਪੀ ਕਹਿਣ ਲੱਗਿਆ, ਨਹੀਂ ਮਾਮਾ, ਮੈਂ ਤਾਂ 6 ਮਹੀਨੇ ਇੱਧਰ ਹੀ ਲਾ ਕੇ ਜਾਊਂਗਾ। ਪਰ ਹੁਣ ਉਹਨੂੰ 6 ਮਹੀਨੇ ਹੋਣ ਵਾਲੇ ਸੀ। ਮੈਂ ਹੈਪੀ ਨੂੰ ਕਿਹਾ ਕਿ ਜਦੋਂ ਤੂੰ ਚਲਾ ਗਿਆ ਫਿਰ ਮੇਰਾ ਕੀ ਹੋਊਗਾ? ਹੈਪੀ ਕਹਿਣ ਲੱਗਿਆ, ਮੈਂ ਅਜੇ ਜਾਣਾ ਹੀ ਨਹੀਂ ਆ, ਇਹਨਾਂ ਨੂੰ ਤਾਂ ਮੈਂ ਟਾਲੀ ਜਾਂਦਾ ਆ।
ਹੈਪੀ ਦਾ ਤਾਂ ਮੈਨੂੰ ਛੱਡ ਕੇ ਜਾਣ ਨੂੰ ਦਿਲ ਹੀ ਨਹੀਂ ਕਰਦਾ ਸੀ। ਉਹ ਮੇਰੇ ਨਾਲ ਸੱਚੇ ਦਿਲੋਂ ਮੁਹੱਬਤ ਕਰਨ ਲੱਗ ਗਿਆ ਸੀ। ਕਈ ਵਾਰ ਹੈਪੀ ਮੈਨੂੰ ਇਹ ਗੱਲ ਕਹਿ ਦਿੰਦਾ ਸੀ ਕਿ ਹੁਣ ਮੈਨੂੰ ਇਸ ਗੱਲ 'ਤੇ ਬੜੀ ਜੈਲਸੀ ਹੁੰਦੀ ਆ ਕਿ ਤੁਸੀਂ ਮਾਮੇ ਨਾਲ ਕਮਰੇ ਵਿੱਚ ਰਾਤ ਨੂੰ ਸੌਂਦੇ ਹੋ। ਹੈਪੀ ਕਹਿੰਦਾ ਸੀ ਕਿ ਤੁਸੀਂ ਉਹਨੂੰ ਨੀਂਦ ਦੀਆਂ ਗੋਲੀਆਂ ਪਾ ਦਿਆ ਕਰੋ, ਰਾਤ ਨੂੰ ਮੈਂ ਤੁਹਾਡੇ ਕੋਲ ਆ ਜਾਇਆ ਕਰੂੰਗਾ। ਕਦੇ-ਕਦੇ ਮੈਂ ਅੱਧੀ ਰਾਤ ਨੂੰ ਉੱਠ ਕੇ ਹੈਪੀ ਦੇ ਕਮਰੇ ਵਿੱਚ ਚਲੀ ਜਾਂਦੀ ਸੀ ਤੇ ਹੈਪੀ ਨਾਲ ਰੋਮਾਂਸ ਕਰਦੀ ਰਹਿੰਦੀ ਸੀ। ਹੈਪੀ ਦੇ ਦਿਲ ਦੀ ਹਰ ਇੱਕ ਰੀਝ ਪੂਰੀ ਕਰਦੀ ਸੀ। ਹੈਪੀ ਮੇਰੇ ਨਾਲ ਬੜਾ ਖੁਸ਼ ਤੇ ਮੈਂ ਹੈਪੀ ਨਾਲ ਬੜੀ ਖੁਸ਼ ਸੀ। ਮੈਨੂੰ ਆਪਣੇ ਘਰ ਵਾਲੇ ਦੀ ਨੌਕਰੀ ਦਾ ਕੋਈ ਧਿਆਨ ਹੀ ਨਹੀਂ ਸੀ, ਜਿਸ ਕਰਕੇ ਮੈਂ ਉਹਦੇ ਨਾਲ ਵਿਆਹ ਕਰਵਾਇਆ ਸੀ। ਮੇਰਾ ਘਰ ਵਾਲਾ ਜ਼ਿਆਦਾ ਰੋਮਾਂਟਿਕ ਨਹੀਂ ਸੀ, ਪਰ ਹੈਪੀ ਜ਼ਿਆਦਾ ਰੋਮਾਂਟਿਕ ਸੀ। ਹੈਪੀ ਤਾਂ ਜਦੋਂ ਵੀ ਮੈਨੂੰ ਇਕੱਲੀ ਨੂੰ ਵੇਖ ਲੈਂਦਾ ਸੀ, ਮੇਰੇ ਨਾਲ ਚਿੰਬੜ ਜਾਂਦਾ ਸੀ ਤੇ ਮੈਨੂੰ ਵੀ ਗਰਮ ਕਰ ਦਿੰਦਾ ਸੀ ਤੇ ਫਿਰ ਅਸੀਂ ਦੋਵੇਂ ਜਾਣੇ ਇੱਕ ਦੂਜੇ ਦੀ ਜ਼ਰੂਰਤ ਪੂਰੀ ਕਰਦੇ ਸੀ। ਇੱਕ ਦਿਨ ਹੈਪੀ ਦੀ ਮੰਮੀ ਦਾ ਫੋਨ ਆਇਆ। ਉਹ ਕਹਿਣ ਲੱਗੀ ਕਿ ਤੈਨੂੰ ਤਾਂ ਇੰਡੀਆ ਰਹਿਣਾ ਪਸੰਦ ਹੀ ਨਹੀਂ ਸੀ, ਤੂੰ ਤਾਂ ਉਦੋਂ ਆਇਲਸ ਕਰਕੇ ਜਲਦੀ ਜਲਦੀ ਕੈਨੇਡਾ ਵੱਲ ਭੱਜਿਆ ਸੀ, ਹੁਣ ਤੂੰ ਕੰਮ ਤੋਂ ਚੱਲ ਗਿਆ, ਹੁਣ ਤੂੰ ਇਸੇ ਕਰਕੇ ਇੰਡੀਆ ਬੈਠਾ ਆ। ਉਹ ਹੈਪੀ ਨੂੰ ਬੜਾ ਗੁੱਸੇ ਵਿੱਚ ਬੋਲ ਰਹੀ ਸੀ ਕਿ ਆਪਣਾ ਕੰਮ ਖਰਾਬ ਕਰੀ ਜਾਂਦਾ, ਇੱਧਰ ਕੀ ਆ, ਆਪਣਾ ਆ ਕੇ ਕੰਮ ਤੇ ਲੱਗ, ਨਹੀਂ ਤਾਂ ਕੰਮ ਵਾਲਿਆਂ ਤੈਨੂੰ ਕੱਢ ਦੇਣਾ ਆ। ਹੈਪੀ ਕਹਿੰਦਾ ਸੀ ਕੰਮ ਛੁੱਟਦਾ ਛੁੱਟ ਜਵੇ, ਕੋਈ ਗੱਲ ਨਹੀਂ, ਹੋਰ ਕੰਮ ਤੇ ਲੱਗ ਜੂੰਗਾ, ਮੈਨੂੰ ਇੰਨੀ ਪਰਵਾਹ ਨਹੀਂ ਆ। ਮੈਂ ਤਾਂ ਇਸ ਗੱਲ ਤੇ ਹੈਰਾਨ ਸੀ ਕਿ ਹੈਪੀ ਸੋਹਣਾ ਸੁਨੱਖਾ ਸੀ ਤੇ ਨੌਜਵਾਨ ਸੀ, ਪਰ ਉਹਨੂੰ ਉੱਧਰ ਕੋਈ ਕੁੜੀ ਪਸੰਦ ਹੀ ਨਹੀਂ ਆਈ। ਉਹ ਡੁੱਲਿਆ ਤਾਂ ਮੇਰੇ ਤੇ ਡੁੱਲਿਆ ਸੀ। ਹੁਣ ਮੈਂ ਤੇ ਹੈਪੀ ਇੱਕ ਦੂਜੇ ਨਾਲ ਬਾਹਰ ਵੀ ਘੁੰਮਦੇ ਰਹਿੰਦੇ ਸੀ। ਜਦੋਂ ਮੇਰਾ ਘਰ ਵਾਲਾ ਬੈਂਕ ਚਲਾ ਜਾਂਦਾ ਸੀ ਤਾਂ ਅਸੀਂ ਦੋਵੇਂ ਬਾਹਰ ਕੋਈ ਚੀਜ਼ ਲੈਣ ਦੇ ਬਹਾਨੇ ਚਲੇ ਜਾਂਦੇ ਸੀ, ਕਿਉਂਕਿ ਸਾਡੇ 'ਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਸੀ। ਮੇਰੀ ਸੱਸ ਤੇ ਸਹੁਰਾ ਸਾਨੂੰ ਇਕੱਲਿਆਂ ਨੂੰ ਹੀ ਭੇਜ ਦਿੰਦੇ ਸੀ ਤੇ ਫਿਰ ਅਸੀਂ ਦੋਵੇਂ ਜਾਣੇ ਮੂਵੀ ਵੇਖ ਕੇ ਆਉਂਦੇ ਸੀ ਤੇ ਹੋਟਲਾਂ ਵਿੱਚ ਸਾਰਾ ਸਾਰਾ ਦਿਨ ਗੁਜ਼ਾਰ ਦਿੰਦੇ ਸੀ ਤੇ ਇੱਕ ਦੂਜੇ ਨਾਲ ਉੱਥੇ ਰੋਮਾਂਸ ਕਰਦੇ ਰਹਿੰਦੇ ਸੀ। ਹੈਪੀ ਦਾ ਤਾਂ ਇਸ ਗੱਲੋਂ ਦਿਲ ਹੀ ਨਹੀਂ ਭਰਦਾ ਸੀ ਤੇ ਮੈਨੂੰ ਵੀ ਹੈਪੀ ਨਾਲ ਜ਼ਿਆਦਾ ਨਜ਼ਾਰਾ ਆਉਂਦਾ ਸੀ। ਜਦੋਂ ਮੇਰਾ ਘਰ ਵਾਲਾ ਮੇਰੇ ਰਾਤ ਨੂੰ ਲਾਗੇ ਲੱਗਦਾ ਸੀ ਤਾਂ ਮੇਰਾ ਬਿਲਕੁਲ ਵੀ ਉਹਦੇ ਨੇੜੇ ਲੱਗਣ ਨੂੰ ਮਨ ਹੀ ਨਹੀਂ ਕਰਦਾ ਸੀ। ਕਈ ਵਾਰ ਮੇਰਾ ਘਰ ਵਾਲਾ ਮੈਨੂੰ ਇਹ ਗੱਲ ਵੀ ਕਹਿ ਦਿੰਦਾ ਸੀ ਕਿ ਤੂੰ ਮੇਰੇ ਕੋਲੋਂ ਦੂਰ ਭੱਜਦੀ ਰਹਿੰਦੀ ਆ। ਮੈਂ ਹੈਪੀ ਨੂੰ ਕਹਿੰਦੀ ਸੀ ਕਿ ਮੇਰਾ ਦਿਲ ਨਹੀਂ ਕਰਦਾ ਹੁਣ ਕਿ ਮੈਂ ਆਪਣੇ ਘਰ ਵਾਲੇ ਦੇ ਨੇੜੇ ਜਾਵਾਂ। ਮੈਂ ਆਪਣੇ ਘਰ ਵਾਲੇ ਨੂੰ ਕੋਈ ਨਾ ਕੋਈ ਗੱਲ ਕਹਿ ਕੇ ਟਾਲ ਦਿੰਦੀ ਸੀ, ਪਰ ਮੈਨੂੰ ਹੈਪੀ ਦੇ ਨਾਲ ਰੋਮਾਂਸ ਕਰਨਾ ਜ਼ਿਆਦਾ ਵਧੀਆ ਲੱਗਦਾ ਸੀ, ਕਿਉਂਕਿ ਮੇਰਾ ਮਨ ਉਹਦੇ ਨਾਲ ਮਿਲ ਗਿਆ ਸੀ ਤੇ ਮੈਂ ਉਹਨੂੰ ਪਿਆਰ ਵੀ ਕਰਨ ਲੱਗ ਗਈ ਸੀ। ਪਰ ਇਸ ਗੱਲ ਦੀ ਬੜੀ ਚਿੰਤਾ ਲੱਗੀ ਰਹਿੰਦੀ ਸੀ ਕਿ ਜਿਸ ਦਿਨ ਇਹ ਗੱਲ ਘਰ ਵਿੱਚ ਸਾਰਿਆਂ ਨੂੰ ਪਤਾ ਲੱਗੀ ਤਾਂ ਕੀ ਹੋਊਗਾ। ਹੈਪੀ ਮੈਨੂੰ ਕਹਿੰਦਾ ਸੀ ਕਿ ਹੁਣ ਤਾਂ ਮੈਂ ਤੁਹਾਡੀ ਬਾਂਹ ਫੜ ਲਈ ਆ, ਹੁਣ ਨਹੀਂ ਛੱਡੂੰਗਾ, ਬੇਸ਼ੱਕ ਰਿਸ਼ਤੇ ਟੁੱਟਦੇ ਟੁੱਟ ਜਾਣ, ਪਰ ਮੈਂ ਤੁਹਾਡਾ ਹੱਥ ਕਦੇ ਨਹੀਂ ਛੱਡੂੰਗਾ। ਹੈਪੀ ਕਹਿੰਦਾ ਸੀ ਕਿ ਬਾਹਰ ਜਾਊਂਗਾ ਤਾਂ ਤੁਹਾਨੂੰ ਨਾਲ ਲੈ ਕੇ ਜਾਊਂਗਾ, ਨਹੀਂ ਤਾਂ ਮੈਂ ਨਹੀਂ ਜਾਊਂਗਾ। ਮੈਨੂੰ ਵੀ ਹੁਣ ਇੰਡੀਆ ਰਹਿਣ ਵਿੱਚ ਕੋਈ ਇੰਟਰਸਟ ਨਹੀਂ ਸੀ। ਉਹਦਾ ਪੈਸਾ ਵੇਖ ਕੇ ਮੈਂ ਵੀ ਬਾਹਰ ਜਾਣ ਦੇ ਸੁਪਨੇ ਵੇਖਣ ਲੱਗ ਗਈ ਸੀ। ਹੁਣ ਮੇਰਾ ਘਰ ਵਾਲਾ ਪੱਕਿਆਂ 'ਚ ਹੋ ਗਿਆ ਸੀ, ਪਰ ਉਹਦੀ ਸਰਕਾਰੀ ਨੌਕਰੀ ਕੁਝ ਵੀ ਨਹੀਂ ਲੱਗਦੀ ਸੀ। ਮੈਂ ਸੋਚਦੀ ਸੀ ਕਿ ਮੈਂ ਤਾਂ ਐਵੇਂ ਸਰਕਾਰੀ ਨੌਕਰੀ 'ਤੇ ਮਰੀ ਜਾਂਦੀ ਸੀ, ਇਹ ਤਾਂ ਬਾਹਰ ਕਿੰਨਾ ਪੈਸਾ ਕਮਾਉਂਦੇ ਨੇ, ਦਿਨਾਂ ਵਿੱਚ ਹੀ ਕਿੰਨਾ ਸੋਨਾ ਬਣਾ ਲੈਂਦੇ ਨੇ।
ਕਿਉਂਕਿ ਉੱਧਰ ਤਨਖਾਹਾਂ ਵੱਧ ਨੇ ਤੇ ਉੱਧਰਲੇ ਪੈਸੇ ਇੱਧਰ ਆ ਕੇ ਡਬਲ ਹੋ ਜਾਂਦੇ ਨੇ ਤੇ ਸਾਡੇ ਸਰਕਾਰੀ ਨੌਕਰੀ ਵਾਲੇ ਪੈਸੇ ਉਸ ਨਾਲ ਕਦੋਂ ਰਲ ਜਾਣਗੇ। ਮੇਰਾ ਧਿਆਨ ਹਮੇਸ਼ਾ ਇਹਨਾਂ ਚੀਜ਼ਾਂ ਵੱਲ ਹੀ ਰਹਿਣ ਲੱਗ ਗਿਆ ਸੀ। ਵੈਸੇ ਵੀ ਮੈਂ ਹੈਪੀ ਨੂੰ ਦਿਲੋਂ ਪਿਆਰ ਕਰਨ ਲੱਗ ਗਈ ਸੀ। ਜਦੋਂ ਮੈਂ ਆਪਣੇ ਘਰ ਵਾਲੇ ਦੇ ਲਾਗੇ ਨਹੀਂ ਲੱਗਦੀ ਸੀ ਤਾਂ ਮੇਰੇ ਘਰ ਵਾਲੇ ਨੂੰ ਥੋੜ੍ਹਾ ਥੋੜ੍ਹਾ ਮੇਰੇ 'ਤੇ ਸ਼ੱਕ ਹੋਣ ਲੱਗ ਗਿਆ ਸੀ। ਉਹ ਇਸ ਗੱਲ ਪਿੱਛੇ ਮੇਰੇ ਨਾਲ ਲੜਦਾ ਰਹਿੰਦਾ ਸੀ ਕਿ ਤੂੰ ਮੇਰੇ ਲਾਗੇ ਕਿਉਂ ਨਹੀਂ ਲੱਗਦੀ, ਕੀ ਹੋ ਗਿਆ ਤੈਨੂੰ। ਸਾਡੇ ਵਿਆਹ ਤੋਂ ਥੋੜ੍ਹਾ ਟਾਈਮ ਬਾਅਦ ਹੀ ਮੇਰਾ ਹੈਪੀ ਨਾਲ ਪਿਆਰ ਪੈ ਗਿਆ ਸੀ। ਦਿਲ ਤਾਂ ਕਰਦਾ ਸੀ ਕਿ ਆਪਣੇ ਘਰ ਵਾਲੇ ਨੂੰ ਕਹਿ ਦੇਵਾਂ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਪਰ ਇਸ ਤਰ੍ਹਾਂ ਸਿੱਧਾ ਵੀ ਨਹੀਂ ਕਹਿ ਸਕਦੀ ਸੀ। ਹੈਪੀ ਤਾਂ ਮੈਨੂੰ ਕਹਿੰਦਾ ਸੀ ਕਿ ਜਦੋਂ ਮਰਜ਼ੀ ਮੇਰੇ ਨਾਲ ਕੋਰਟ ਮੈਰਿਜ ਕਰਵਾ ਲਵੀਂ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਇੱਕ ਦਿਨ ਦੁਪਹਿਰ ਦਾ ਟਾਈਮ ਸੀ, ਮੇਰਾ ਘਰ ਵਾਲਾ ਹਾਫ ਡੇ ਲੈ ਕੇ ਘਰ ਆਇਆ ਸੀ ਤੇ ਏਸੀ ਲੱਗਾ ਹੋਇਆ ਸੀ ਤੇ ਉਹ ਮੇਰੇ ਨਾਲ ਰੋਮਾਂਸ ਜਿਹਾ ਕਰਨ ਲੱਗਾ। ਮੈਂ ਸ਼ੀਸ਼ੇ ਅੱਗੇ ਖੜ੍ਹ ਕੇ ਤਿਆਰ ਹੋ ਰਹੀ ਸੀ। ਉਹ ਮੇਰੀ ਗਰਦਨ ਨੂੰ ਵਾਰ-ਵਾਰ ਚੁੰਮੀ ਜਾ ਰਿਹਾ। ਇਹਦੇ ਸਾਹਮਣੇ ਹੈਪੀ ਸੋਫੇ 'ਤੇ ਬੈਠਾ ਸੀ। ਮੇਰੇ ਘਰ ਵਾਲੇ ਨੇ ਦਰਵਾਜ਼ਾ ਵੀ ਨਹੀਂ ਬੰਦ ਕਰਿਆ ਸੀ। ਉਹਨੂੰ ਇਹ ਸੀ ਕਿ ਹੈਪੀ ਤਾਂ ਫੋਨ ਵੇਖ ਰਿਹਾ, ਪਰ ਉਹਦਾ ਧਿਆਨ ਸਾਡੇ ਵੱਲ ਹੀ ਸੀ। ਹੈਪੀ ਇਹ ਨਹੀਂ ਵੇਖ ਸਕਦਾ ਸੀ। ਜਦੋਂ ਹੈਪੀ ਨੇ ਇਸ ਤਰ੍ਹਾਂ ਵੇਖਿਆ ਤਾਂ ਹੈਪੀ ਭੜਕ ਉੱਠਿਆ ਤੇ ਗੁੱਸੇ ਨਾਲ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਮੈਨੂੰ ਫੋਨ ਕਰਨ ਲੱਗਾ। ਉਹਨੇ ਇਹ ਵੀ ਨਹੀਂ ਵੇਖਿਆ ਕਿ ਮੇਰਾ ਘਰ ਵਾਲਾ ਮਤਲਬ ਉਹਦਾ ਮਾਮਾ ਕਮਰੇ ਵਿੱਚ ਹੀ ਆ। ਮੈਂ ਜਲਦੀ ਜਲਦੀ ਫੋਨ ਕੱਟ ਦਿੱਤਾ। ਮੇਰਾ ਘਰ ਵਾਲਾ ਕਹਿਣ ਲੱਗਾ, ਕਿਹਦਾ ਫੋਨ ਆ? ਮੈਂ ਕਿਹਾ ਕੁਝ ਨਹੀਂ, ਮੰਮੀ ਦਾ ਫੋਨ ਆ। ਮੇਰਾ ਘਰ ਵਾਲਾ ਪੂਰੇ ਮੂਡ ਵਿੱਚ ਸੀ। ਉਹ ਦਰਵਾਜ਼ਾ ਬੰਦ ਕਰਨ ਲੱਗਾ ਤਾਂ ਮੈਂ ਉਹਨੂੰ ਕਿਹਾ ਕਿ ਮੈਨੂੰ ਮੰਮੀ ਨਾਲ 2 ਮਿੰਟ ਬਾਹਰ ਗੱਲ ਕਰ ਆਉਣ ਦਿਓ। ਉਹ ਕਹਿਣ ਲੱਗਾ ਇੱਥੇ ਹੀ ਕਰ ਲੈ। ਮੈਂ ਕਿਹਾ ਨਹੀਂ ਨਹੀਂ, ਮੈਂ ਹੁਣੇ ਆਈ। ਜਦੋਂ ਮੈਂ ਬਾਹਰ ਜਾ ਕੇ ਹੈਪੀ ਨਾਲ ਗੱਲ ਕਰਨ ਲੱਗੀ ਤਾਂ ਹੈਪੀ ਮੈਨੂੰ ਕਹਿਣ ਲੱਗਾ ਕਿ ਉਹਦੇ ਕੋਲੋਂ ਦੂਰ ਹੋ ਜਾਓ, ਮੇਰੇ ਕੋਲੋਂ ਨਹੀਂ ਝੱਲਿਆ ਜਾਂਦਾ। ਇਸ ਤੋਂ ਪਹਿਲਾਂ ਕਿ ਮੈਂ ਅੰਦਰ ਆ ਕੇ ਕੁਝ ਕਹਾਂ, ਉਹਨੂੰ ਟਾਲ ਦਿਓ, ਮੈਂ ਇਹ ਸਭ ਨਹੀਂ ਵੇਖ ਸਕਦਾ। ਮੈਂ ਆਪਣੇ ਘਰ ਵਾਲੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਟਾਲ ਹੀ ਦਿੱਤਾ, ਕਿਉਂਕਿ ਮੈਂ ਬਾਹਰ ਆਪਣੀ ਮਾਂ ਨੂੰ ਫੋਨ ਲਗਾ ਕੇ ਬੈਠ ਗਈ ਤੇ ਉਹਦੇ ਨਾਲ ਘੰਟਾ ਗੱਲਾਂ ਕਰੀ ਗਈ, ਜਿਸ ਕਰਕੇ ਮੇਰਾ ਘਰ ਵਾਲਾ ਅੱਕ ਕੇ ਸੌਂ ਗਿਆ। ਦੁਪਹਿਰ ਦਾ ਟਾਈਮ ਸੀ, ਜਦੋਂ ਉਹ ਸੌਂ ਗਿਆ ਤਾਂ ਫਿਰ ਮੈਂ ਵੀ ਆ ਕੇ ਸੌਂ ਗਈ। ਅਗਲੇ ਦਿਨ ਮੈਨੂੰ ਹੈਪੀ ਕਹਿਣ ਲੱਗਾ ਕਿ ਮੇਰੇ ਨਾਲ ਵਿਆਹ ਕਰਵਾਓ, ਕਿਉਂਕਿ ਹੁਣ ਮੈਂ ਤੁਹਾਨੂੰ ਹੋਰ ਕਿਸੇ ਨਾਲ ਨਹੀਂ ਵੇਖ ਸਕਦਾ। ਮੇਰੀ ਰੂਹ ਭੜਕ ਉੱਠਦੀ ਆ। ਮੈਂ ਹੈਪੀ ਨੂੰ ਕਿਹਾ ਕਿ ਇਹ ਸਭ ਇੰਨਾ ਜਲਦੀ ਪੋਸੀਬਲ ਨਹੀਂ ਆ। ਹੈਪੀ ਕਹਿਣ ਲੱਗਾ ਕਿ ਇੱਕ ਨਾ ਇੱਕ ਦਿਨ ਤਾਂ ਸਭ ਨੂੰ ਇਹ ਗੱਲ ਦਾ ਪਤਾ ਲੱਗਣਾ ਹੀ ਆ, ਇਸ ਕਰਕੇ ਅੱਜ ਨਹੀਂ ਤਾਂ ਕੱਲ੍ਹ ਸਹੀ। ਹੈਪੀ ਬੜੇ ਗੁੱਸੇ ਵਾਲਾ ਸੀ। ਮੈਨੂੰ ਪਤਾ ਸੀ ਜੇਕਰ ਉਹਨੇ ਹੁਣ ਮੈਨੂੰ ਮੇਰੇ ਘਰ ਵਾਲੇ ਨਾਲ ਵੇਖ ਲਿਆ ਤਾਂ ਉਹ ਮੈਨੂੰ ਬਖਸ਼ੂਗਾ ਨਹੀਂ। ਇਸ ਕਰਕੇ ਹੈਪੀ ਦੀ ਗੱਲ ਮੈਨੂੰ ਮੰਨਣੀ ਹੀ ਪਈ, ਕਿਉਂਕਿ ਹੈਪੀ ਨੂੰ ਮੈਂ ਵੀ ਬੜਾ ਪਿਆਰ ਕਰਦੀ ਸੀ। ਅਸੀਂ ਇੱਕ ਦਿਨ ਦੋਵੇਂ ਜਣੇ ਰਾਤ ਨੂੰ ਘਰੋਂ ਭੱਜ ਗਏ। ਜਦੋਂ ਅਸੀਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ, ਅਗਲੇ ਦਿਨ ਅਸੀਂ ਹੈਪੀ ਦੇ ਦੋਸਤ ਦੇ ਘਰ ਚਲੇ ਗਏ। ਹੈਪੀ ਕੋਲ ਪੈਸਾ ਬੜਾ ਸੀ, ਸਾਨੂੰ ਰਹਿਣ ਲਈ ਬਥੇਰੀਆਂ ਜਗ੍ਹਾ ਮਿਲ ਜਾਂਦੀਆਂ ਸੀ। ਜਦੋਂ ਸਾਡੀ ਕੋਰਟ ਮੈਰਿਜ ਹੋ ਗਈ ਤਾਂ ਹੈਪੀ ਨੇ ਫੋਨ ਕਰਕੇ ਆਪਣੀ ਮੰਮੀ ਨੂੰ ਸਾਰਾ ਕੁਝ ਦੱਸ ਦਿੱਤਾ। ਉਹਦੀ ਮੰਮੀ ਉਹਨੂੰ ਬੜਾ ਬੁਰਾ ਭਲਾ ਬੋਲੀ ਤੇ ਕਹਿਣ ਲੱਗੀ ਕਿ ਚੱਲ ਤੂੰ ਤਾਂ ਫਿਰ ਬੱਚਾ ਸੀ, ਤੇਰੀ ਮਾਮੀ ਨੂੰ ਸ਼ਰਮ ਨਹੀਂ ਆਈ ਇਸ ਗੱਲ ਦੀ? ਸਾਰੇ ਇਸ ਗੱਲ ਤੋਂ ਹੈਰਾਨ ਰਹਿ ਗਏ, ਕਿਉਂਕਿ ਪਹਿਲਾਂ ਕਿਸੇ ਨੂੰ ਵੀ ਇਸ ਗੱਲ ਦਾ ਬਿਲਕੁਲ ਨਹੀਂ ਅੰਦਾਜ਼ਾ ਸੀ ਕਿ ਸਾਡੇ ਦੋਵਾਂ ਵਿੱਚ ਇਹ ਰਿਸ਼ਤਾ ਹੋ ਸਕਦਾ। ਜਦੋਂ ਮੇਰੇ ਘਰ ਵਾਲੇ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬੜਾ ਗੁੱਸੇ ਵਿੱਚ ਹੈਪੀ ਨੂੰ ਬੋਲਣ ਲੱਗਾ ਤੇ ਕਹਿਣ ਲੱਗਾ, ਇਸ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ ਆ। ਪਰ ਸਾਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਸੀ। ਮੇਰੇ ਪੇਕਿਆਂ ਨੇ ਵੀ ਮੇਰੇ ਨਾਲ ਉਹ ਰਿਸ਼ਤਾ ਤੋੜ ਦਿੱਤਾ। ਮੈਂ ਤੇ ਹੈਪੀ ਇੱਕ ਦੂਜੇ ਨਾਲ ਬੜੀ ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਉਸ ਤੋਂ ਬਾਅਦ ਹੈਪੀ ਨੇ ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਮੈਨੂੰ ਜਲਦੀ ਹੀ ਕੈਨੇਡਾ ਬੁਲਾ ਲਿਆ ਸੀ। ਥੋੜ੍ਹਾ ਟਾਈਮ ਮੈਂ ਇੱਧਰ ਉਹਦੇ ਦੋਸਤ ਦੇ ਘਰ ਰਹੀ ਤੇ ਜਲਦੀ ਹੀ ਉਹਨੇ ਮੇਰਾ ਵੀਜ਼ਾ ਲਗਵਾ ਦਿੱਤਾ ਸੀ। ਵੀਜ਼ਾ ਲੱਗਣ ਤੋਂ ਬਾਅਦ ਮੈਂ ਉੱਥੇ ਚਲੀ ਗਈ ਸੀ, ਪਰ ਮੇਰੀ ਸੱਸ ਜੋ ਮੇਰੀ ਪਹਿਲਾਂ ਨਨਾਣ ਸੀ, ਉਹਨਾਂ ਦੋਵਾਂ ਨੇ ਵੀ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ ਸੀ। ਆਪਣੇ ਮੁੰਡੇ ਨੂੰ ਬੁਲਾ ਲੈਂਦੇ ਸੀ। ਅਸੀਂ ਦੋਵੇਂ ਅਲੱਗ ਰਹਿੰਦੇ ਸੀ ਤੇ ਉਹ ਦੋਵੇਂ ਅਲੱਗ ਰਹਿੰਦੇ ਸੀ। ਪਹਿਲਾਂ ਜਦ ਕਿ ਘਰ ਵਿੱਚ ਰਹਿੰਦੇ ਸੀ, ਹੁਣ ਉਹਨਾਂ ਨੇ ਸਾਨੂੰ ਦੋਵਾਂ ਨੂੰ ਅਲੱਗ ਰੱਖਿਆ ਹੋਇਆ ਸੀ। ਪਰ ਹੈਪੀ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੇਰੀ ਨਨਾਣ ਜੋ ਹੁਣ ਮੇਰੀ ਸੱਸ ਬਣ ਚੁੱਕੀ ਸੀ, ਉਹ ਮੇਰੇ ਨਾਲ ਗੁੱਸੇ ਸੀ ਤੇ ਉਹ ਮੈਨੂੰ ਨਹੀਂ ਬੁਲਾਉਂਦੀ ਸੀ। ਉਹ ਇਸ ਗੱਲ ਦੀ ਹਮੇਸ਼ਾ ਮੇਰੇ ਨਾਲ ਖਿਝ ਰੱਖਦੀ ਸੀ ਕਿ ਇਹਨੇ ਮੇਰਾ ਮੁੰਡਾ ਪੱਟ ਲਿਆ ਤੇ ਉਹ ਮੈਨੂੰ ਬੜਾ ਗੁੱਸੇ ਵਿੱਚ ਬੋਲਦੀ ਸੀ। ਹੈਪੀ ਨੇ ਇੱਕ ਵਾਰ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਮੇਰੀ ਘਰਵਾਲੀ ਦੀ ਇੱਜ਼ਤ ਨਹੀਂ ਕਰਨੀ ਤਾਂ ਮੈਨੂੰ ਵੀ ਨਾ ਬੁਲਾਇਆ ਕਰੋ। ਉਸ ਦਿਨ ਤੋਂ ਬਾਅਦ ਉਹਨੇ ਹੈਪੀ ਦੇ ਸਾਹਮਣੇ ਤਾਂ ਮੈਨੂੰ ਕੁਝ ਨਹੀਂ ਕਿਹਾ ਸੀ, ਪਰ ਮੇਰੇ ਨਾਲ ਕਦੇ ਵੀ ਉਹਨੇ ਸੱਸ ਨੂੰਹ ਵਾਲਾ ਰਿਸ਼ਤਾ ਨਹੀਂ ਰੱਖਿਆ ਸੀ। ਉਹਨੇ ਹਮੇਸ਼ਾ ਮੇਰੇ ਨਾਲ ਨਫ਼ਰਤ ਹੀ ਕੀਤੀ ਸੀ। ਪਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਸੀ ਕਿ ਮੈਂ ਆਪਣਿਆਂ ਨਾਲੋਂ ਰਿਸ਼ਤਾ ਤੋੜ ਬੈਠੀ ਸੀ। ਮਤਲਬ ਮੇਰੇ ਪੇਕਿਆਂ ਨੇ ਮੇਰੇ ਨਾਲ ਆਉਣਾ ਜਾਣਾ ਬੰਦ ਕਰ ਦਿੱਤਾ ਸੀ, ਕਿਉਂਕਿ ਬਦਨਾਮੀ ਬੜੀ ਹੋ ਗਈ ਸੀ। ਬੇਸ਼ੱਕ ਇਹ ਗਲਤ ਸੀ, ਪਰ ਸਾਡੇ ਹੱਥ ਵਿੱਚ ਇਹ ਗੱਲ ਨਹੀਂ ਸੀ, ਕਿਉਂਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰ ਬੈਠੇ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਵਧੀਆ ਰਹਿ ਰਹੇ ਹਾਂ, ਪਰ ਲੋਕਾਂ ਦੀ ਨਜ਼ਰ ਵਿੱਚ ਸਾਡਾ ਰਿਸ਼ਤਾ ਗਲਤ ਸੀ। ਇਸ ਕਰਕੇ ਸਾਰੇ ਸਾਨੂੰ ਗਲਤ ਹੀ ਕਹਿ ਰਹੇ ਆ, ਕਿਉਂਕਿ ਵਿਆਹ ਤੋਂ ਬਾਅਦ ਇਸ ਤਰ੍ਹਾਂ ਬਣਾਏ ਗਏ ਰਿਸ਼ਤਿਆਂ ਨੂੰ ਕੋਈ ਅਹਿਮੀਅਤ ਨਹੀਂ ਦਿੰਦਾ। ਮੈਨੂੰ ਪਤਾ ਸੀ ਕਿ ਇਹ ਸਭ ਗਲਤ ਆ, ਪਰ ਫਿਰ ਵੀ ਮੈਂ ਇਹ ਰਿਸ਼ਤਾ ਬਣਾ ਲਿਆ, ਕਿਉਂਕਿ ਮਨ ਦਾ ਕੀ ਪਤਾ ਕਦੋਂ ਕਿਹਦੇ ਨਾਲ ਮਿਲ ਜਾਣਾ ਆ। ਮੈਂ ਸਾਰੀ ਉਮਰ ਲਈ ਆਪਣੇ ਪੇਕੇ ਗਵਾ ਬੈਠੀ। ਹੈਪੀ ਦੀ ਮਾਂ ਤਾਂ ਹੈਪੀ ਨੂੰ ਹੁਣ ਵੀ ਬੁਲਾ ਲੈਂਦੀ ਹੈ, ਕਿਉਂਕਿ ਕੋਈ ਵੀ ਮਾਂ ਪਿਓ ਆਪਣੇ ਮੁੰਡੇ ਨੂੰ ਹੀ ਨਹੀਂ ਛੱਡ ਸਕਦਾ। ਪਰ ਮੈਂ ਹਮੇਸ਼ਾ ਲਈ ਆਪਣਿਆਂ ਤੋਂ ਦੂਰ ਹੋ ਗਈ ਹਾਂ। ਇਸ ਗੱਲ ਦਾ ਅਫਸੋਸ ਮੈਨੂੰ ਸਾਰੀ ਜ਼ਿੰਦਗੀ ਰਹੇਗਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।